ਕਾਨਫਰੰਸ ਦਾ ਜੋ ਵਿਸ਼ਾ ਹੈ, ਵੀਹ ਫੈਬਰੂਰੀ ਨੂੰ ਗੁਰੂਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਪੰਜਾਬ ਦੇ ਦੌਰੇ ਤੇ ਨੇ ਤੇ ਵੀਹ ਤਾਰੀਖ ਨੂੰ ਸ਼ਾਮ ਨੂੰ ਪੰਜ ਤੋਂ ਅੱਠ ਵਜੇ ਬਠਿੰਡਾ ਦੇ ਸਪੋਰਟਸ ਸਟੇਡੀਅਮ ਦੇ ਵਿੱਚ ਇੱਕ ਮਹਾ ਸਤਸੰਗ ਦਾ ਅਸੀਂ ਆਰਗੇਨਾਈਜ਼ ਕਰ ਰਹੇ ਹਾਂ। ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਸ਼ਹਿਰ ਵਾਸੀਆਂ ਨੂੰ ਤੇ ਆਸ-ਪਾਸ ਦੇ ਇਲਾਕੇ ਦੇ ਸਾਰੇ ਲੋਕਾਂ ਨੂੰ ਨਿਮੰਤਰਣ ਦੇਣ ਤੋਂ ਹੈ। ਗੁਰੂ ਜੀ ਛੇ ਸਾਲ ਬਾਅਦ ਛੇ ਸਾਲ ਬਾਅਦ ਪੰਜਾਬ ਆ ਰਹੇ ਨੇ ਤੇ ਸਾਨੂੰ ਇਹ ਮੌਕਾ ਬਠਿੰਡਾ ਵਾਸੀਆਂ ਨੂੰ ਛੇ ਸਾਲ ਬਾਅਦ ਦੁਬਾਰਾ ਮਿਲਿਆ। ਤੇ ਮੈਂ ਤੁਹਾਡੇ ਪ੍ਰੈਸ ਦੇ ਰਾਹੀਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦੇਣਾ, ਓਪਨ ਹੈ ਇਵੈਂਟ ਸਾਰਿਆਂ ਲਈ, ਕੋਈ ਵੀ ਆ ਸਕਦਾ ਹੈ। ਸੋ ਨਿਮੰਤਰਣ ਹੈ। ਇਸ ਤੇ ਹੋਰ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਬਠਿੰਡਾ ਤੋਂ ਡਾਕਟਰ ਅਮਿਤ ਤਨੇਜਾ, ਡਾਕਟਰ ਅਜੇ ਬਠਿੰਡਾ ਤੋਂ ਹੀ ਨੇ, ਤੇ ਸਾਡੇ ਸਟੇਟ ਟੀਚਰ ਕੋਆਰਡੀਨੇਟਰ, ਪੂਰੀ ਸਟੇਟ ਦੇ ਜਿੰਨੇ ਆਰਟ ਆਫ ਲਿਵਿੰਗ ਦੇ ਟੀਚਰਸ ਨੇ ਉਹਨਾਂ ਨੂੰ ਕੋਆਰਡੀਨੇਟ ਕਰਦੇ ਹੈ ਸੰਜੀਵ ਜੀ ਫਰੀਦਕੋਟ ਤੋਂ, ਉਹ ਸਾਡੇ ਨਾਲ ਮੌਜੂਦ ਨੇ, ਤੇ ਬਠਿੰਡਾ ਤੋਂ ਸਾਡੇ ਲੋਕਲ ਕੋਆਰਡੀਨੇਟਰ ਮੀਡੀਆ ਦੇ ਸੰਦੀਪ ਜੀ, ਉਹ ਵੀ ਮੌਜੂਦ ਨੇ। ਸੋ ਹੁਣ ਤੁਹਾਡੇ ਤੇ ਹੈ, ਤੁਹਾਡੇ ਜੋ ਪ੍ਰਸ਼ਨ ਨੇ, ਜੋ ਸਵਾਲ ਨੇ ਇਸ ਇਵੈਂਟ ਨੂੰ ਲੈ ਕੇ, ਉਹ ਤੁਸੀਂ ਪਲੀਜ਼ ਸਾਡੇ ਤੋਂ ਪੁੱਛ ਸਕਦੇ ਹੋ।
ਪਾਸ ਰੱਖੇ ਹੋਏ, ਐਂਟਰੀ ਲਈ ਪਾਸ ਵੀ ਰੱਖੇ ਹੋਏ?
ਇੱਕ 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 ਮਿੰਟ ਵੇਟ ਪਹਿਲਾਂ ਡਾਕਟਰ ਸਾਹਿਬ ਤੁਸੀਂ ਸ਼ੁਰੂ ਕਰੋ ਪਲੀਜ਼ ਸਰ, ਕੀ ਕਹਿਣਾ?
ਡਾਕਟਰ ਸਾਹਿਬ, ਪਹਿਲਾਂ ਬਰੀਫ ਕਰ ਦਿਓ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਪੱਤਰਕਾਰ ਵੀਰਾਂ ਦਾ, ਸਾਨੂੰ ਇਹ ਮੌਕਾ ਦਿੱਤਾ ਤੁਹਾਡੇ ਸਮਕਸ਼ ਆਪਦੇ ਪ੍ਰੋਗਰਾਮ ਨੂੰ ਰੱਖਣ ਦਾ। ਜਿਸ ਤਰ੍ਹਾਂ ਦਿਵਾਂਸ਼ ਜੀ ਨੇ ਕਿਹਾ ਕਿ ਸਾਡੇ ਗੁਰਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ, ਜਿਹੜੇ ਆਰਟ ਆਫ ਲਿਵਿੰਗ ਦੇ ਸੰਸਥਾਪਕ ਹੈ, ਉਹ ਸਾਡੇ ਵਿੱਚ ਹੋਣਗੇ ਵੀਹ ਫਰਵਰੀ ਨੂੰ ਸਪੋਰਟਸ ਸਟੇਡੀਅਮ ਦੇ ਵਿੱਚ ਸ਼ਾਮ ਨੂੰ ਪੰਜ ਤੋਂ ਅੱਠ। ਪ੍ਰੋਗਰਾਮ ਦਾ ਨਾਮ ਹੈ ਉਮੰਗ। ਇਹ ਇੱਕ ਮਹਾ ਸਤਸੰਗ ਹੈ ਜਿਹਦੇ ਵਿੱਚ ਕੁਝ ਸਤਸੰਗ, ਕੁਝ ਭਜਨ ਹੋਣਗੇ, ਕੁਝ ਗਿਆਨ ਦੀ ਬਾ- ਬਾਰੀਕੀ ਦੇ ਬਾਰੇ ਉਹ ਦੱਸਣਗੇ ਤੇ ਅੱਜ ਦੇ ਸਟ੍ਰੈਸ ਵਾਲੇ ਮਾਹੌਲ ਦੇ ਵਿੱਚ ਕਿਸ ਤਰ੍ਹਾਂ ਅਸੀਂ ਸਟ੍ਰੈਸ ਤੋਂ ਮੁਕਤ ਹੋ ਸਕਦੇ ਹਾਂ, ਜਿਹੜੇ ਸਾਡੇ ਪੁਰਾਣੇ ਯੋਗ ਦੇ, ਪ੍ਰਾਣਾਯਾਮ ਦੇ, ਅ, ਧਿਆਨ ਦੀ ਜਿਹੜੀ ਵਿਧੀਆਂ ਜਿਹੜੀ ਹੁਣ ਲੁਪਤ ਹੋ ਰਹੀ ਹੈ, ਉਸ ਉਸ ਬਾਰੇ ਦੱਸਿਆ ਜਾਏਗਾ ਤੇ ਕੁਝ ਭਜਨ ਹੋਣਗੇ, ਕੁਝ ਗਿਆਨ ਦੀ ਗੱਲਾਂ ਹੋਣਗੀ। ਔਰ ਉਮੰਗ ਇਸ ਦਾ ਨਾਂ ਰੱਖਣ ਦੇ ਪਿੱਛੇ ਇਹ ਸੀਗਾ ਕਿ ਅੱਜ ਦੇ ਸਮੇਂ ਦੇ ਵਿੱਚ ਜੀਵਨ ਦੇ ਵਿੱਚ ਜਿਹੜੀ ਡਿਪਰੈਸ਼ਨ ਤੇ ਸਟ੍ਰੈਸ ਆ ਰਿਹਾ ਹੈ, ਉਹ ਦੁਬਾਰਾ ਤੋਂ ਨਵੀਂ ਐਂਥੂਸੀਆਜ਼ਮ ਲੈ ਕੇ ਆਇਆ ਜਾ ਸਕੇ ਤੇ ਇੱਕ ਮੌਕਾ ਹੈ ਇਹੋ ਜਿਹੀ ਸ਼ਖਸੀਅਤ, ਇਹੋ ਜਿਹੇ ਸੰਤ ਦਾ ਸਾਡੇ ਵਿੱਚ ਹੋਣਾ। ਆਰਟ ਆਫ ਲਿਵਿੰਗ, ਜਿਵੇਂ ਆਪਾਂ ਜਾਣਦੇ ਕਿ ਇਹ ਸੰਸਥਾ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚ ਹੈਗੀ ਔਰ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚ ਇੰਨੇ ਸਾਰੇ ਲੋਕ ਇਹ ਆਰਟ ਆਫ ਲਿਵਿੰਗ the breathing technique Sudarshan ਕਿਰਿਆ ਨੂੰ ਫੋਲੋ ਕਰਦੇ ਹੈ ਔਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਫਾਇਦੇ ਹੋਏ ਹੈ ਸਿਹਤ ਨੂੰ ਲੈ ਕੇ। ਤੇ ਆਪਾਂ ਇਸ ਮੌਕੇ ਦਾ ਲਾਭ ਉਠਾਈਏ, ਸਾਰੇ ਵੀਹ ਫਰਵਰੀ ਨੂੰ ਸ਼ਾਮ ਨੂੰ ਸਪੋਰਟਸ ਸਟੇਡੀਅਮ ਦੇ ਵਿੱਚ ਪੰਜ ਤੋਂ ਅੱਠ ਪਹੁੰਚਣ ਔਰ ਉਹਨਾਂ ਦੇ ਦਰਸ਼ਨ ਦਾ, ਉਹਨਾਂ ਦੀ ਗਿਆਨ ਦੀ ਗੱਲਾਂ ਦਾ, ਉਹਨਾਂ ਦੇ ਧਿਆਨ ਦਾ, ਉੱਥੇ ਮੈਡੀਟੇਸ਼ਨ ਹੋਏਗੀ ਤਾਂ ਉਹਦਾ ਫਾਇਦਾ ਉਠਾਉਣ।
ਸਰ, ਕਿੰਨੇ ਦਿਨ ਚੱਲੂਗਾ ਜੀ?
ਇਹ ਇੱਕ ਦਿਨ ਦਾ ਪ੍ਰੋਗਰਾਮ ਹੈ ਸਰ। ਬੇਸਿਕਲੀ ਆਪਾਂ ਜੇ ਦੇਖੀਏ ਤਾਂ ਸ਼ਾਮ ਨੂੰ ਪੰਜ ਵਜੇ ਤੋਂ ਅੱਠ ਵਜੇ ਤੱਕ ਜਿਹੜਾ ਸਤਸੰਗ ਹੋਏਗਾ, ਵੀਹ ਤਾਰੀਖ ਦਾ ਹੀ ਪ੍ਰੋਗਰਾਮ ਹੈ।
ਜੀ, ਅ, ਅ, ਕਿੰਨੇ ਸਾਲ ਬਾਅਦ ਆ ਰਹੇ ਪੰਜਾਬ ਦੇ ਵਿੱਚ?
ਛੇ ਸਾਲ ਬਾਅਦ, ਦੋ ਹਜ਼ਾਰ ਉੱਨੀ ਚ ਆਏ ਸੀਗੇ, ਹੁਣ ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਵਿੱਚ ਆ ਰਹੇ।
ਬਠਿੰਡਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਬਠਿੰਡਾ ਲੋਕਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹੋ ਜਿਹੇ ਮੌਕੇ ਬਹੁਤ ਘੱਟ ਮਿਲਦੇ ਹੈ ਕਿ ਇਹੋ ਜਿਹੀ ਐਨਲਾਈਟਨਡ ਜਿਹੜੇ ਹੈਗੇ ਮਾਸਟਰਸ ਦੇ ਸਾਹਮਣੇ, ਜਿਨ੍ਹਾਂ ਨੂੰ ਗਿਆਨ ਦੀ ਗਹਿਰਾਈਆਂ ਪਤਾ ਹੈ, ਜਿਹੜੇ ਅੱਜ ਦੇ ਸਮੇਂ ਦੇ ਵਿੱਚ ਲੋਕੀ ਉਹਨਾਂ ਦੇ ਦਰਸ਼ਨ ਦਾ ਲਾਭ ਉਠਾ ਸਕਦੇ ਹੈ ਔਰ ਸਿੱਖ ਸਕ- ਸਕਦੇ ਹੈ ਕਿ ਕਿਵੇਂ ਸਟ੍ਰੈਸ ਤੋਂ ਬਾਹਰ ਨਿਕਲਿਆ ਜਾ ਸਕਦਾ ਹੈ। ਸਟ੍ਰੈਸ ਤੋਂ ਨਿ- ਨਿਕਲਣ ਦੀ ਵਿਧੀਆਂ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਸਰ, ਪ੍ਰੋਗਰਾਮ ਕਿੱਥੇ ਹੋਣਾ ਹੈ ਜੀ?
ਸਰ, ਬਠਿੰਡਾ ਦੀ ਸਰ ਸਰ, ਬਠਿੰਡਾ ਦੀ
ਇੱਕ ਮਿੰਟ ਯਾਰ, ਇੱਕ ਮਿੰਟ।
ਇੱਕ ਇੱਕ ਇੱਕ
ਸਰ, ਬਠਿੰਡਾ
ਡਾਕਟਰ ਸਾਹਿਬ, ਤੁਸੀਂ ਇੱਥੇ ਫ੍ਰੀ ਐਂਟਰੀ ਰੱਖੀ ਹੈ ਔਰ ਇਹਨਾਂ ਦੇ ਸ਼ੀਸ਼ੇ ਇੰਨੇ ਹੈ ਵੀ ਉਹ ਬਾਹਰੋਂ ਵੀ ਆਉਣਗੇ, ਲੋਕਲ ਵੀ ਆਉਣਗੇ, ਉਹ ਰਸ਼ ਤੁਸੀਂ ਕਿਵੇਂ ਕੰਟਰੋਲ ਕਰੋਗੇ?
ਬਹੁਤ ਵਧੀਆ ਸਵਾਲ ਹੈ ਸਰ ਤੁਹਾਡਾ। ਹਰੇਕ ਚੀਜ਼ ਦਾ ਪ੍ਰੋਪਰ ਮੈਨੇਜਮੈਂਟ ਕੀਤਾ ਗਿਆ ਹੈ। ਸਿਕਿਉਰਿਟੀ ਦੀ ਵਿਵਸਥਾ ਹੈ, ਲੋਕਲ ਐਡਮਿਨਿਸਟ੍ਰੇਸ਼ਨ ਸਾਡੀ ਮਦਦ ਦੇ ਵਿੱਚ ਵਾਸਤੇ ਹੈ, ਸਾਡੀ ਪ੍ਰਾਈਵੇਟ ਸਿਕਿਉਰਿਟੀ ਵੀ ਹੈ ਔਰ ਸਾਡੇ ਵਲੰਟੀਅਰਸ ਵੀ ਹੈ। ਤਾਂ ਥ੍ਰੀ ਟਾਇਰ ਸਿਕਿਉਰਿਟੀ ਹੈ, ਤਿੰਨ ਤਿੰਨ ਲੈਵਲ ਤੇ ਸਿਕਿਉਰਿਟੀ ਹੈ। ਪੁਲਿਸ ਐਡਮਿਨਿਸਟ੍ਰੇਸ਼ਨ ਸਾਡੀ ਮਦਦ ਦੇ ਵਿੱਚ ਹੈਗੀ, ਜਿਹਦੇ ਵਿੱਚ ਡੀਸੀ ਸਾਹਿਬ, ਐਸਐਸਪੀ ਸਾਹਿਬ ਸਾਰੇ ਨੇ ਸਾਡੇ ਸਹਿਯੋਗ ਵਾਸਤੇ ਪੂਰਾ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਉਹ ਸਹਿਯੋਗ ਕਰਨਗੇ। ਫਿਰ ਉਸ ਤੋਂ ਬਾਅਦ ਸਾਡੀ ਪ੍ਰਾਈਵੇਟ ਸਿਕਿਉਰਿਟੀ ਔਰ ਸਾਡੇ ਵਲੰਟੀਅਰਸ ਵੀ ਹੈ ਜਿਹੜੇ ਸਿਕਿਉਰਿਟੀ ਤੇ ਹੋਣਗੇ ਔਰ ਸਾਰਾ ਸਮੂਥ ਫਲਾਲੈਸ ਹੋਏਗਾ। ਕਿਤੇ ਵੀ ਕਿਸੇ ਸ਼ਹਿਰ ਵਾਸੀ ਨੂੰ ਕੋਈ ਅੜਚਨ ਨਹੀਂ ਆਏਗੀ।
ਸਰ, ਤੁਸੀਂ ਟਾਰਗੇਟ ਕਿੰਨਾ ਰੱਖਿਆ ਵੀ ਕਿੰਨੀ ਗੈਦਰਿੰਗ ਹੋ ਸਕਦੀ ਤੁਹਾਡੀ ਐਸਟੀਮੇਟ?
ਸਰ, ਅਸੀਂ ਤਾਂ ਚਾਹੁੰਦੇ ਵੱਧ ਤੋਂ ਵੱਧ ਆਉਣ। ਸਟੇਡੀਅਮ ਦੀ ਕੈਪੈਸਿਟੀ ਜੇ ਆਪਾਂ ਦੇਖੀਏ ਸਟੇਅਰਸ ਨੂੰ ਮਿਲਾ ਕੇ ਤਾਂ ਵੀਹ ਹਜ਼ਾਰ ਲੋਕੀ ਆ ਸਕਦੇ ਹੈਗੇ। ਅਸੀਂ ਵੀਹ ਹਜ਼ਾਰ ਦਾ ਇੰਤਜ਼ਾਮ ਕਰਕੇ ਚੱਲਦੇ ਹਾਂ, ਬਾਕੀ ਤਾਂ ਪ੍ਰਭੂ ਇੱਛਾ ਹੈ, ਦਸ ਹਜ਼ਾਰ ਆਉਂਦੇ ਆ, ਪੰਦਰਾਂ ਹਜ਼ਾਰ ਆਉਂਦੇ ਆ, ਵੀਹ ਹਜ਼ਾਰ ਆਉਂਦੇ ਆ। ਪਰ ਸਾਡੀ ਵਿਵਸਥਾ, ਸਾਡੀ ਆਪ ਦੀ ਤਿਆਰੀ, ਕਿਉਂਕਿ ਉਹਨਾਂ ਦੀ ਜਿਹੜੀ ਔਰਾ ਹੈ, ਜਿਹੜੀ ਜਿਹੜੇ ਲੋਕਾਂ ਦੇ ਵਿੱਚ ਉਹਨਾਂ ਦਾ ਪ੍ਰੇਮ ਹੈ, ਉਹ ਇਸ ਤਰ੍ਹਾਂ ਹੈ ਕਿ ਅਸੀਂ ਵੀਹ ਹਜ਼ਾਰ ਦੀ ਤਿਆਰੀ ਕਰਕੇ ਚੱਲ ਰਹੇ ਹਾਂ।
ਸਰ, ਪਬਲਿਕ ਵਾਸਤੇ ਐਂਟਰੀ ਕਿਹੜੇ ਪਾਸੇ ਹੈ ਤੇ ਜਿਹੜੀ ਅਹ, ਦੂਜੇ ਹੁਣ ਆਪਣੇ ਮੀਡੀਆ ਪਰਸਨ ਵਾਸਤੇ ਐਂਟਰੀ ਕੋਈ ਰੱਖਿਆ ਹੋਇਆ?
ਡਾਕਟਰ ਅਜੇ।
ਪਬਲਿਕ ਦੀ ਐਂਟਰੀ ਦੇਖੋ, ਸਟੇਡੀਅਮ ਦੇ ਗੇਟ ਆਪਾਂ ਸਾਰਿਆਂ ਨੂੰ ਹੀ ਪਤਾ ਹੈਗੀ, ਅੱਠ ਗੇਟ ਹੈਗੇ ਆ, ਤੋਂ ਬੜੀ ਡਿਸਟ੍ਰੀਬਿਊਟਿਡ ਐਂਟਰੀ ਹੈਗੀ ਆ। ਅ, ਆਸ-ਪਾਸ ਸਟੇਡੀਅਮ ਦੇ ਆਪਾਂ ਜਿਹੜੇ ਪਲੈਕਾਰਡਸ ਦੇ ਥਰੂ ਡਾਇਰੈਕਸ਼ਨਸ ਪ੍ਰੋਪਰਲੀ ਦੇਵਾਂਗੇ ਤਾਂ ਕਿ ਸਾਰੀ ਜਿਹੜੀ ਵੀ ਡਿਫਰੈਂਟ ਐਂਗਲ ਤੋਂ, ਡਿਫਰੈਂਟ ਡਾਇਰੈਕਸ਼ਨਸ ਤੋਂ ਆਉਣ ਵਾਲੇ ਲੋਕਾਂ ਨੂੰ ਡਿਫਰੈਂਟ ਐਨਕਲੋਜ਼ਰਸ ਤੱਕ ਪਹੁੰਚਾਇਆ ਜਾ ਸਕੇ, ਤਾਂ ਕਿ ਓਵਰਆਲ ਹੀ ਪੂਰਾ ਸਟੇਡੀਅਮ ਆਕੂਪਾਈ ਹੋ ਸਕੇ ਤੇ ਕਿਸੇ ਇੱਕ ਜਗ੍ਹਾ ਤੇ ਜ਼ਿਆਦਾ ਪ੍ਰੈਸ਼ਰ ਨਾ ਪਵੇ।
ਡਾਕਟਰ ਪਲੀਜ਼, ਮੇਰਾ ਕੁਐਸਚਨ ਹੈ ਕਿ ਜਦੋਂ ਕੁਝ ਦਿਨ ਪਹਿਲਾਂ ਨਾ ਇੱਥੇ ਮਹਿਤਾ ਸਾਹਿਬ ਨੇ ਇੱਕ ਪ੍ਰੋਗਰਾਮ ਕਰਾਇਆ ਸੀ, ਸੰਤ ਬੁਲਾਏ ਸੀ, ਸੱਤ ਅੱਠ ਦਿਨ ਕ- ਕਥਾ ਚੱਲੀ ਸੀ ਸ਼ਿਵਜੀ ਮਹਾਰਾਜ ਦੀ।
ਸੈਕੰਡਲੀ ਜਿਹੜੇ
ਉਦੋਂ ਮਹਿਤਾ ਸਾਹਿਬ ਨੇ ਪੱਤਰਕਾਰਾਂ ਨੂੰ ਆਇਡੈਂਟੀ ਕਾਰਡ ਦੇ ਇਸ਼ੂ ਕਰ ਦਿੱਤੇ ਗਲੇ 'ਚ ਪਾਉਣ ਵਾਸਤੇ, ਲੇਕਿਨ ਬਾਅਦ ਵਿੱਚ ਜਦੋਂ ਅਸੀਂ ਐਂਟਰੀ ਕੀਤੀ ਤਾਂ ਉਹਨਾਂ ਨੇ ਸਾਫ਼ ਉੱਤੇ ਮਨਾ ਕਰਤਾ ਕਿ ਮਹਿਤਾ ਸਾਹਿਬ ਨੇ ਮਨਾ ਕੀਤਾ ਹੈ, ਪ੍ਰੈਸ ਵਾਸਤੇ ਕੋਈ ਸਪੇਸ ਨਹੀਂ ਹੈ। It will be very different difficult for media person.
No, no. I would say sir, ਇਸ ਤਰ੍ਹਾਂ ਦਾ ਨਹੀਂ ਹੈ। ਦੇਖੋ, ਪੱਤਰਕਾਰ ਅਦਾਇਰਾ ਉਹ ਅਦਾਇਰਾ ਹੈ ਜੋ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਆ। ਅੱਜ ਗੁਰਦੇਵ, ਮੈਂ ਡਾਕਟਰ ਸਾਹਿਬ ਦੀ ਗੱਲ 'ਚ ਐਡ ਆਨ ਕਰ ਰਿਹਾ ਸੀਗਾ, ਤੁਲਸੀਦਾਸ ਜੀ ਨੇ ਇੱਕ ਬੜੀ ਸੋਹਣੀ ਵਾਕ ਕਿਹਾ ਹੈ ਕਿ "ਏਕ ਸੇ ਆਧੀ ਘੜੀ, ਆਧੀ ਸੇ ਪੁਨ ਆਧ, ਤੁਲਸੀ ਸੰਗਤ ਸਾਧ ਕੀ ਕਟੇ ਕੋਟੀ ਅਪਰਾਧ।" ਬਠਿੰਡਾ ਵਾਸਤੇ ਤਾਂ ਭਾਗਾਂ ਵਾਲਾ ਟਾਈਮ ਹੈ ਤੇ ਪੱਤਰਕਾਰ ਅਦਾਇਰਾ ਜਿਹੜਾ ਸਾਡੀ ਆਵਾਜ਼ ਦੂਰ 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 ਤੱਕ ਪਹੁੰਚਾਉਂਦਾ ਹੈ।
ਪੱਤਰਕਾਰਾਂ ਦੇ ਲਈ ਇੱਕ ਨਹੀਂ, ਅਸੀਂ ਦੋਨਾਂ ਪਾਸੇ ਬੈਠਣ ਦਾ ਇੰਤਜ਼ਾਮ ਕੀਤਾ ਹੈ ਤੇ ਸਾਡੇ ਵੋਲੰਟੀਅਰਸ ਨੂੰ, ਸਪੈਸ਼ਲੀ ਵੋਲੰਟੀਅਰਸ ਨੂੰ ਦੱਸਿਆ ਗਿਆ ਹੈ ਕਿ ਤੁਸੀਂ ਕਿਸੇ ਵੀ ਗੇਟ ਤੋਂ ਐਂਟਰ ਕਰ ਰਹੇ ਹੋ ਤਾਂ ਜਿਹੜਾ ਮੀਡੀਆ ਐਨਕਲੋਜ਼ਰ ਹੈ, ਉੱਥੇ ਲਿਜਾਇਆ ਜਾਏਗਾ। ਤੇ ਇਹ ਜਿਹੜਾ ਮੌਕਾ ਆ ਰਿਹਾ ਹੈ, ਇੱਕ ਸੰਤ ਬਠਿੰਡਾ ਦੇ ਵਿੱਚ ਆ ਰਹੇ ਨੇ, ਉਹਨੂੰ ਅਸੀਂ ਘਰ ਘਰ ਤੱਕ ਪਹੁੰਚਾਈਏ। ਜਿੰਨੇ ਲੋਕ ਉਹਨਾਂ ਦੀ ਸੰਗਤ ਦੇ ਵਿੱਚ ਬੈਠ ਸਕਣ, ਉਹ ਸਾਡੇ ਲਈ ਇੱਕ ਚੰਗਾ ਮੌਕਾ ਹੋਵੇਗਾ।
ਵੀ ਆਈ ਪੀ ਪਾਸ ਵੀ ਰੱਖੇ, ਵੀਆਈਪੀ ਐਂਟਰੀ ਵਾਸਤੇ ਪਾਸ ਵੀ ਰੱਖੇ?
ਅਹ ਦੇਖੋ, ਵੀਆਈਪੀ ਪਾਸਿਸ ਦਾ ਇਦਾਂ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ, ਹੈ ਨਾ? ਸਾਰੇ ਹੀ ਸਾਡੇ ਲਈ ਵੀਆਈਪੀ ਹੈ, ਕੋਈ ਵੀ ਨਹੀਂ ਹੈ ਇਦਾਂ ਦਾ ਕਿ ਜਿਹੜਾ ਵੀਆਈਪੀ ਨਹੀਂ ਹੈ। First come first serve basis ਦੇ ਉੱਪਰ ਇਹ ਸਾਰੇ ਦਾ ਸਾਰਾ ਸਿਟਿੰਗ ਅਰੇਂਜਮੈਂਟ ਰਹੇਗਾ। ਜੋ ਲੋਕ ਟਾਈਮ ਨਾਲ ਆਣਗੇ, ਉਹ ਅੱਗੇ ਬੈਠਣਗੇ, ਜੋ ਪਿ- ਜੋ ਲੇਟ ਆਉਂਦੇ ਹੈ, ਉਹਨਾਂ ਨੂੰ ਥੋੜਾ ਜਿਹਾ ਪਿੱਛੇ ਰਹੇਗਾ, ਲੇਕਿਨ ਸਟੇਡੀਅਮ 'ਚ ਹੀ ਬੈਠਾਂਗੇ ਆਪ।
ਸਰ, ਜੇ ਗੱਲ ਕਰੀਏ ਇਸ Programme the, sir ਇੱਕ ਮਿੰਟ ਜੀ, ਇੱਕ ਮਿੰਟ ਸਰ, ਇਹ ਪ੍ਰੋਗਰਾਮ ਦਾ ਮੇਨ ਮੋਟਿਵ ਕੀ ਹੈ?
ਹਾਂਜੀ, ਵੈਦਰ this programme.
ਦੇਖੋ, ਆਰਟ ਆਫ ਲਿਵਿੰਗ, ਜੀਵਨ ਜੀਣ ਦੀ ਕਲਾ, ਗੁਰਦੇਵ ਦਾ ਜੋ ਮਿਸ਼ਨ ਹੈ ਕਿ ਮੈਂ ਚਾਹਨਾ ਕਿ ਹਰ ਚਿਹਰੇ ਦੇ ਉੱਤੇ ਮੁਸਕਰਾਹਟ ਲਿਆ ਸਕੀਏ। ਮੇਰੇ ਨਾਲ ਦੋ ਡਾਕਟਰਸ ਬੈਠੇ ਹੈ। ਮੈਂ ਤੁਹਾਨੂੰ ਦੱਸਦਾ ਕਿ ਡਾਕਟਰ ਸਾਹਿਬ ਹੁਣੇ ਦੱਸਣਗੇ ਤੁਹਾਨੂੰ ਕਿ ਅੱਜ ਸਮਾਜ ਦੇ ਵਿੱਚ ਇੱਕ ਟਾਈਮ ਸੀਗਾ ਜਦੋਂ ਫਿਜ਼ੀਕਲ ਫਿਟਨੈਸ ਦੇ ਉੱਤੇ ਨਾ ਬਹੁਤ ਕੰਮ ਹੋ ਰਿਹਾ ਸੀਗਾ, ਲੇਕਿਨ ਅੱਜ ਮੈਂਟਲ ਸਟ੍ਰੈਸ ਇੰਨਾ ਜ਼ਿਆਦਾ ਹੋ ਗਿਆ ਹੈ। ਮੈਂ ਇਸ ਤੋਂ ਅੱਗੇ ਬੋਲਾਂ, ਮੈਂ ਡਾਕਟਰ ਸਾਹਿਬ ਦੇ ਇਹ, ਅ, ਝੋਲੀ ਪਾਨਾ ਇਹ ਕੁਐਸਚਨ ਕਿ ਡਾਕਟਰ ਸਾਹਿਬ, ਤੁਸੀਂ ਦੱਸੋ ਆਪਦੇ ਤਜਰਬੇ ਤੋਂ ਕਿ ਮੈਂਟਲ ਸਟ੍ਰੈਸ ਦਾ ਸਟੇਟ ਕੀ ਹੈ?
ਦੇਖੋ, ਮੈਨੂੰ ਇਹ ਲੱਗਦਾ ਵੀ ਅੱਜ ਦੇ ਟਾਈਮ ਦੇ ਵਿੱਚ ਨਾ ਆਪਾਂ ਸਾਰੇ ਹੀ, ਮਤਲਬ ਕੋਈ ਵੀ ਅਹ, ਮਤਲਬ ਕੋਈ ਵੀ ਫੀਲਡ ਹੋਵੇ, ਡਾਕਟਰਸ ਹੋਣ, ਲਾਇਰਸ ਹੋਣ, ਪ੍ਰੈਸ ਹੋਵੇ, ਮੀਡੀਆ ਹੋਵੇ, ਹਰ ਕਿਸੇ ਦੀ ਲਾਈਫ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦਾ ਨਾ ਕੋਈ ਨਾ ਕੋਈ ਲਾਈਫ ਪ੍ਰੈਸ਼ਰ ਹੈ, ਐਂਗਜ਼ਾਇਟੀ ਹੈ, ਕਨਫਿਊਜ਼ਨ ਹੈ, ਜਾਂ ਐਂ ਸਮਝ ਲਓ ਇੱਕ ਕੰਪੀਟੀਟਿਵਨੈਸ ਵੀ ਆ ਗਈ ਹੈ। ਇਹ ਸਾਰੀ ਚੀਜ਼ਾਂ ਦੇ ਨਾਲ ਆਪਾਂ ਕਿਸੇ ਨਾ ਕਿਸੇ ਲੈਵਲ ਤੇ ਸਟ੍ਰੈਸਡ ਆਊਟ ਹੀ ਰਹਿੰਦੇ ਹਾਂ, ਜਾਂ ਆਪਣੇ ਰਿਲੇਸ਼ਨਸ਼ਿਪਸ ਨੂੰ ਵੀ ਮੈਨੂੰ ਲੱਗਦਾ ਉੱਦਾਂ ਨਹੀਂ ਨਿਭਾ ਪਾਉਂਦੇ ਜਿਸ ਤਰ੍ਹਾਂ ਆਪਾਂ ਚਾਹੁੰਦੇ ਹੁੰਦੇ ਹਾਂ। ਤਾਂ ਦੇਖੋ, ਇਹ ਸਾਰੀਆਂ ਚੀਜ਼ਾਂ ਤਾਂ ਹਰ ਇੱਕ ਦੀ ਲਾਈਫ ਦੇ ਵਿੱਚ ਰਹਿਣੀ ਹੈ। ਇਹ ਨਹੀਂ ਹੈ ਵੀ ਕੋਈ ਇਹੋ ਜਿਹੀ ਟੈਕਨੀਕਸ ਕਰ ਲਾਂਗੇ ਤੇ ਸ਼ਾਇਦ ਇਹੋ ਜਿਹੀ ਉਲਝਣਾਂ ਤੋਂ ਨਿਕਲ ਜਾਵਾਂਗੇ, ਪਰ ਐਟਲੀਸਟ ਜਿਹੜੀ ਇੱਕ art of living scientific values ਨੂੰ ਮੰਨਦੇ ਹੋਏ ਬਰੀਥਿੰਗ ਟੈਕਨੀਕਸ ਦੇ ਥਰੂ ਇਹ ਸਾਰੇ ਸਟ੍ਰੈਸ, ਐਂਗਜ਼ਾਇਟੀ ਤੇ ਜਿਹੜੀ ਹੋਰ ਔਕਵਰਡ ਸਿਚੁਏਸ਼ਨਸ ਨੂੰ, ਨੈਗੇਟਿਵ ਫੀਲਿੰਗਸ ਨੂੰ ਨਿਗੇਟ ਕਰਨ ਲਈ, ਜਿਹਨੂੰ ਨੂੰ ਬਾਹਰ ਕੱਢਣ ਦੀ ਜਿਹੜਾ ਪ੍ਰੋਸੈਸ ਹੈ, ਜਿਹਨੂੰ ਕਿ ਸੁਦਰਸ਼ਨ ਕ੍ਰਿਆ ਸਾਡਾ ਜਿਹੜਾ ਅਸੀਂ ਕਹਿੰਦੇ ਹਾਂ ਵੀ ਇੱਕ ਪ੍ਰੋਸੈਸ ਹੈ, ਬਰੀਥਿੰਗ ਟੈਕਨੀਕ ਹੈ, ਉਹ ਸਾਇੰਟੀਫਿਕਲੀ ਪ੍ਰੂਵਡ ਹੈ। ਸੱਤ ਸੌ ਤੋਂ ਜ਼ਿਆਦਾ ਸ਼ੋਧ ਇਸ ਦੇ ਉੱਤੇ ਹੋ ਚੁੱਕੇ ਨੇ। ਉਹਦੇ ਥਰੂ ਆਪਾਂ ਇਸ ਆਪਣੇ ਨਾਰਮਲ ਲਾਈਫ ਦੇ ਵਿੱਚ ਜਿਹੜੀ ਪ੍ਰੋਬਲਮਸ ਆਉਂਦੀਆਂ, ਉਹਨਾਂ ਨੂੰ ਬੈਟਰ ਵੇ ਨਾਲ ਹੈਂਡਲ ਕਰਨ ਦੇ ਲਈ ਜ਼ਰੂਰ ਸਿੱਖ ਜਾਂਦੇ ਹਾਂ। ਭਾਈ ਸਾਹਿਬ ਨੇ ਜਿਵੇਂ ਪੁੱਛਿਆ ਸੀ ਕੀ ਮੋਟਿਵ ਹੈਗਾ, ਤਾਂ ਆਰਟ ਆਫ ਲਿਵਿੰਗ ਦਾ ਹਮੇਸ਼ਾ ਇਹੀ ਮੋਟਿਵ ਰਿਹਾ ਵੀ ਹਰ ਇੱਕ ਬੰਦਾ ਇੱਕ ਹੈਪੀਨੈਸ, ਇੱਕ ਨਾ ਹੈਪੀਨੈਸ ਕੋਸ਼ੈਂਟ ਤੇ ਅਸੀਂ ਕੰਮ ਕਰਦੇ ਹਾਂ, ਸਵਸਥ ਰਵੇ ਉਹ ਆਪਣੇ ਤਨ ਤੋਂ ਤੇ ਖੁਸ਼ ਰਹੇ ਉਹ ਆਪਣੇ ਮਨ ਤੋਂ। ਤਾਂ ਇਹ ਜਿਹੜਾ ਪ੍ਰੋਗਰਾਮ ਹੈ, ਇਹ ਦੋਨਾਂ ਚੀਜ਼ਾਂ ਦੇ ਮਿਲਾਪ ਦੇ ਲਈ, ਇਹਨੂੰ ਮਿਲਾ ਕੇ ਜਿਸ ਤਰ੍ਹਾਂ ਕਹਿੰਦੇ ਆ, ਇਹੀ ਇੱਕ ਪ੍ਰੈਜੈਂਟੇਸ਼ਨ ਦੇ ਰਿਹਾ ਗੁਰੂਦੇਵ ਦੇ ਥਰੂ, ਜਿਹਦੇ ਵਿੱਚ ਅਸੀਂ ਕਹਿੰਦੇ ਆ ਕੁਝ ਇਹੋ ਜਿਹੇ ਨੁਕਤੇ ਗੁਰੂਦੇਵ ਦੇਣਗੇ, ਕੁਝ ਇਹੋ ਜਿਹੇ ਨੌਲੇਜ ਪੁਆਇੰਟਸ ਦੇਣਗੇ, ਮੈਡੀਟੇਸ਼ਨ ਕਰਾਉਣਗੇ, ਕੁਝ ਜਿੰਨੇ ਕਹਿੰਦੇ ਮਿਊਜ਼ਿਕ ਆਪਣੀ ਲਾਈਫ ਦੇ ਵਿੱਚ ਬੜਾ ਇੰਪੋਰਟੈਂਟ ਰੋਲ ਪਲੇ ਕਰਦਾ, ਜਿਹਦੇ ਨਾਲ ਆਪਾਂ ਸਟ੍ਰੈਸ ਤੋਂ ਹਮੇਸ਼ਾ ਬਾਹਰ ਨਿਕਲਦੇ ਹਾਂ, ਥੋੜੀ ਦੇਰ ਰਿਲੈਕਸ ਕਰਦੇ ਹਾਂ। ਕੁਝ ਇਹੋ ਜਿਹੇ ਮਿਊਜ਼ੀਕਲ ਭਜਨਸ ਵਗੈਰਾ ਹੋਣਗੇ। ਤਾਂ ਓਵਰਆਲ ਇਹ ਜਿਹੜੀ ਸ਼ਾਮ ਹੈ, ਇਹ ਕਿਸੇ ਵੀ ਇੱਕ ਇਨਸਾਨ ਦੇ ਲਾਈਫ ਦੇ ਵਿੱਚ ਟਰਾਂਸਫਾਰਮੇਸ਼ਨ ਲਿਆਉਣ ਲਈ ਇੱਕ ਬਹੁਤ ਹੀ ਵਧੀਆ ਮੌਕਾ ਹੈ।
So, my question is whether that program is for, for one day also, but what will be the special arrangement for the vehicles, because you are telling the gathering will be more than twenty thousand.
ਦੇਖੋ, ਪਾਰਕਿੰਗ ਜਿਹੜੀ ਹੈਗੀ ਹੈ, ਪਾਰਕਿੰਗ ਦੀ ਵਿਵਸਥਾ ਸਟੇਡੀਅਮ ਦੇ ਆਸ-ਪਾਸ ਇਹੋ ਜਿਹੀ ਕਈ ਜਗ੍ਹਾ ਈਅਰ ਮਾਰਕ ਕਰੀਆਂ ਗਈਆਂ। ਜਿਵੇਂ ਉਹਦੇ ਆਸੇ-ਪਾਸੇ ਦੇਖਿਆ ਜਾਵੇ, ਕੁਝ educational institutions like D A V college, M S D school, ਜ਼ਿਲ੍ਹਾ ਪਰਿਸ਼ਦ, ਅ, ਜਿਵੇਂ ਕਹਿੰਦੇ ਆ ਹੋਰ ਆਪਣੀ ਅ, ਜਿਹੜੀ ਸਰਕਾਰੀ ਅ, ਹੈਗੀ ਹੈ ਪਾਰਕਿੰਗ ਜਿਹੜੀ ਹੁਣ ਮਾਲ ਰੋਡ ਤੇ ਬਣੀ ਹੋਈ ਹੈ, ਮਹਾਵੀਰ ਹਸਪੀਟਲ, ਇਸ ਤਰ੍ਹਾਂ ਦੇ ਕਈ ਇਹੋ ਜਿਹੀ ਚੀਜ਼ਾਂ ਹੈਗੀਆਂ, ਅ, ਮਤਲਬ ਪਾਰਕਿੰਗ ਲੋਟਸ ਹੈਗੇ ਜਿਨ੍ਹਾਂ ਨੂੰ ਅਸੀਂ ਈਅਰ ਮਾਰਕ ਕਰਿਆ। ਡਿਫਰੈਂਟ ਡਾਇਰੈਕਸ਼ਨਸ ਤੋਂ ਆਉਣ ਵਾਲੇ ਵਹੀਕਲਸ ਜਿਹੜੇ ਹੋਣਗੇ, ਡਿਫਰੈਂਟ ਚੈਪਟਰਸ ਤੋਂ, ਡਿਫਰੈਂਟ ਡਿਸਟ੍ਰਿਕਟਸ ਤੋਂ, ਉਹਨਾਂ ਨੂੰ ਸਾਡੇ ਵੋਲੰਟੀਅਰਸ ਇਸ ਤਰ੍ਹਾਂ ਗਾਈਡ ਕਰ ਰਹੇ ਨੇ ਵੀ ਜਿਹੜਾ ਇੱਕ ਪਾਰਟਿਕੂਲਰ ਡਾਇਰੈਕਸ਼ਨ ਤੋਂ ਆ ਰਿਹਾ ਹੈ, ਉਹ ਕਿਹੜੀ ਨੀਅਰੈਸਟ ਪਾਰਕਿੰਗ ਵੱਲ ਗਾਈਡ ਕਰਨਾ ਹੈ। ਬੱਸਸ ਹੈਗੀਆਂ ਜਾਂ ਕਾਰਸ ਹੈਗੀਆਂ ਉਧਰੋਂ ਦੀਆਂ, ਉਹ ਅਸੀਂ ਉੱਥੇ ਉਸ ਤਰ੍ਹਾਂ ਡਾਇਰੈਕਟ ਕਰਾਂਗੇ, ਸੋ that ਕਿ ਜਿੰਨੇ ਵੀ ਲੋਕ ਬਾਹਰੋਂ ਦੀ ਵੀ ਆ ਰਹੇ ਹੈ ਜਾਂ ਲੋਕਲ ਵੀ ਆ ਰਹੇ ਨੇ, ਉਹਨਾਂ ਨੂੰ ਐਡਿਕੁਏਟ ਪਾਰਕਿੰਗ ਨੀਅਰੈਸਟ ਪੋਸੀਬਲ ਜਗ੍ਹਾ ਤੇ ਮਿਲ ਸਕੇ ਤੇ ਉੱਥੇ ਲੋਕਲ ਜਿਵੇਂ ਸਟੇਡੀਅਮ ਦੇ ਆਸੇ-ਪਾਸੇ ਕੰਜੈਸ਼ਨ ਨਾ ਹੋਵੇ। ਲੋਕ ਉੱਥੇ ਜ਼ਿਆਦਾਤਰ ਅਸੀਂ ਕੋਸ਼ਿਸ਼ ਕਰਾਂਗੇ ਵੀ ਪੈਦਲ ਹੀ ਵਾਕ ਕਰਨ, ਜ਼ਿਆਦਾ ਵਹੀਕਲਸ ਦਾ ਪ੍ਰੈਸ਼ਰ ਉਸ ਜਗ੍ਹਾ ਤੇ ਨਾ ਰਵੇ। ਇਹੋ ਜਿਹੀ ਪੂਰੀ ਜਿਹਨੂੰ ਕਹਿੰਦੇ ਸਿਸਟਮੈਟਿਕ ਜਿਹੜਾ ਪ੍ਰਬੰਧ ਹੈਗਾ, ਉਹ ਅਸੀਂ ਪੂਰਾ ਕਰ ਰਹੇ ਹਾਂ।
ਸਰ ਸਰ ਮੈਡੀ ਮੈਡੀਟੇਸ਼ਨ ਮੈਡੀਸਿਨ ਦਾ ਬਦਲ ਹੋ ਸਕਦੀ ਹੈ?
ਦੇਖੋ, ਅਗਰ
ਮੈਂ ਲੈਣਾ ਚਾਹਾਂਗਾ। ਅਹ ਤੁਹਾਡਾ ਸਵਾਲ ਬਹੁਤ ਅੱਛਾ ਹੈ। ਜੇ ਆਪਾਂ ਦੇਖੀਏ, ਇੱਕੀ ਦਸੰਬਰ ਨੂੰ ਦੁਨੀਆ ਦੇ ਵਿੱਚ ਵਰਲਡ ਮੈਡੀਟੇਸ਼ਨ ਡੇ ਘੋਸ਼ਿਤ ਕੀਤਾ ਗਿਆ। ਯੂਐਨ ਨੇ ਡਿਕਲੇਅਰ ਕੀਤਾ ਵਰਲਡ ਮੈਡੀਟੇਸ਼ਨ ਡੇ। ਕਿਉਂ ਡਿਕਲੇਅਰ ਕੀਤਾ? ਕਿਉਂਕਿ ਸ਼ੋਧ ਦੇ ਵਿੱਚ ਪਾਇਆ ਗਿਆ ਕਿ ਦਵਾਈ ਨਾਲ ਲੋਕੀ ਠੀਕ ਨਹੀਂ ਹੋ ਰਹੇ ਹੈਗੇ, ਸੈਰ ਨਾਲ ਵੀ ਲੋਕੀ ਨੂੰ ਉਨਾ ਨਹੀਂ ਫਾਇਦਾ ਹੋ ਰਿਹਾ। ਆਪਾਂ ਦੇਖਦੇ ਹਾਂ, ਯਾਰ, ਇਹ ਬੰਦਾ ਤਾਂ ਬਹੁਤ ਸੈਰ ਕਰਦਾ ਸੀਗਾ, ਕੋਈ ਐਬ ਨਹੀਂ ਸੀਗਾ, ਫਿਰ ਇਹਨੂੰ ਹਾਰਟ ਅਟੈਕ ਕਿਉਂ ਆ ਗਿਆ? ਤਾਂ ਇਹ ਸ਼ੋਧ ਦੇ ਵਿੱਚ ਪਤਾ ਲੱਗਿਆ ਕਿ ਵੀ ਇਹਦਾ ਕਾਰਨ ਸਟ੍ਰੈਸ ਹੈ ਔਰ ਸਟ੍ਰੈਸ ਔਰ ਖਾਣ ਪੀਣ ਨੂੰ ਠੀਕ ਕਰਨ ਵਾਸਤੇ ਧਿਆਨ ਦੀ ਇੰਨੀ ਵੱਡੀ, ਉਹਨਾਂ ਨੇ ਸ਼ੋਧ ਦੇ ਵਿੱਚ ਦੇਖਿਆ ਕਿ ਜਿਹੜੇ ਲੋਕੀ ਧਿਆਨ ਕਰਦੇ ਹੈਗੇ ਉਹਨਾਂ ਦੀ ਹੈਲਥ ਤੇ ਜਿਹੜੇ ਲੋਕੀ ਨਹੀਂ ਧਿਆਨ ਕਰਦੇ ਉਹਨਾਂ ਦੀ ਹੈਲਥ ਦੇ ਵਿੱਚ ਜ਼ਮੀਨ ਆਸਮਾਨ ਦਾ ਅੰਤਰ ਪਾਇਆ ਗਿਆ। ਇਸ ਕਰਕੇ ਯੂਐਨ ਨੇ ਸਾਰੀ ਦੁਨੀਆ ਦੇ ਵਿੱਚ ਵਰਲਡ ਮੈਡੀਟੇਸ਼ਨ ਡੇ ਡਿਕਲੇਅਰ ਕੀਤਾ ਗਿਆ ਕਿ ਇੱਕ ਦਿਨ ਧਿਆਨ ਤੇ ਸਮਰਪਿਤ ਕੀਤਾ ਗਿਆ। ਔਰ ਉਹ ਵਰਲਡ ਮੈਡੀਟੇਸ਼ਨ ਡੇ ਦੇ ਵਿੱਚ ਸਾਡੇ ਗੁਰਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਨੇ ਯੂਐਨ ਦੇ ਵਿੱਚ, ਯੂਐਨ ਆਫਿਸ ਦੇ ਵਿੱਚ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚ ਮੈਡੀਟੇਸ਼ਨ ਲੀਡ ਕੀਤੀ, ਲੱਖਾਂ ਲੋਕਾਂ ਨੇ ਇਕੱਠੇ ਧਿਆਨ ਕੀਤਾ ਔਰ ਇੱਕ ਵਰਲਡ ਰਿਕਾਰਡ ਬਣਿਆ, ਹੈ ਨਾ? ਵਰਲਡ ਰਿਕਾਰਡ ਬਣਿਆ। ਇੰਨੇ ਲੱਖਾਂ ਲੋਕਾਂ ਨੇ ਅੱਜ ਤੋਂ ਪਹਿਲੇ ਕਦੇ ਧਿਆਨ ਨਹੀਂ ਕੀਤਾ ਸੀਗਾ। ਇਸ ਤਰ੍ਹਾਂ ਕਹਿੰਦੇ ਆ ਕਿ ਇਸ ਵੇਲੇ ਜਿਹੜਾ ਕਲਯੁਗ ਚੱਲ ਰਿਹਾ ਹੈ, ਜੇ ਇਹਦੇ ਵਿੱਚ ਬਚਣਾ ਹੈ, ਜੇ ਆਪਦੇ ਮਨ ਨੂੰ ਸ਼ਾਂਤ ਰੱਖਣਾ ਹੈ, ਤਾਂ ਧਿਆਨ ਦਵਾ ਤੋਂ ਵੀ ਉੱਪਰ ਹੈ। ਡਾਕਟਰ ਹੁੰਦੇ ਵੀ ਮੈਂ ਇਹ ਗੱਲ ਕਹਿ ਰਿਹਾ ਕਿ ਧਿਆਨ ਦਵਾ ਤੋਂ ਵੀ ਉੱਪਰ ਹੈ।
ਸਰ
ਆਪਣੇ ਕੰਮ ਦੀ ਵੀ ਪ੍ਰੋਡਕਟਿਵਿਟੀ ਵੱਧਦੀ ਹੈ ਜੀ ਮੈਡੀਟੇਸ਼ਨ ਨਾਲ।
ਬਿਲਕੁਲ ਵਧੀਆ ਸਰ।
ਸਰ, ਇੱਕ ਪਾਰਕ ਪ੍ਰੋਗਰਾਮ ਚ ਜੋ ਮੈਡੀਟੇਸ਼ਨ ਸੈਂਟਰ ਬਣਦਾ, ਉਹਦੀ ਕੀ ਪੋਜੀਸ਼ਨ?
ਬਹੁਤ ਵਧੀਆ ਸਵਾਲ ਹੈ ਸਰ। ਮੈਡੀਟੇਸ਼ਨ ਸੈਂਟਰ ਆਪਾਂ ਇਸ ਬਠਿੰਡਾ ਵਾਸੀਆਂ ਵਾਸਤੇ, ਆਸ-ਪਾਸ ਦੇ ਮਾਲਵਾ ਬੈਲਟ ਵਾਸਤੇ ਆਰਟ ਆਫ ਲਿਵਿੰਗ ਦਾ ਇੱਕ ਸੈਂਟਰ ਬਣ ਰਿਹਾ ਹੈ, ਮੈਡੀਟੇਸ਼ਨ ਸੈਂਟਰ ਬਣ ਰਿਹਾ ਹੈ। ਅਸੀਂ ਆਰਟ ਆਫ ਲਿਵਿੰਗ ਦੇ ਵਿੱਚ ਉਹਨੂੰ ਟੈਂਪਲ ਆਫ ਨੌਲੇਜ ਕਹਿੰਦੇ ਹਾਂ। ਉੱਥੇ ਆਰਟ ਆਫ ਲਿਵਿੰਗ ਦੇ ਕੋਰਸਸ ਹੁੰਦੇ ਹੈ, ਧਿਆਨ ਹੁੰਦਾ ਹੈ, ਪ੍ਰਾਣਾਯਾਮ ਹੁੰਦਾ ਹੈ ਔਰ ਇਹ ਇਸ ਖੇਤਰ ਦਾ ਸਭ ਤੋਂ ਵੱਡਾ ਟੈਂਪਲ ਆਫ ਨੌਲੇਜ ਹੋਏਗਾ। ਪੱਚੀ ਸੌ ਗਜ ਜਗ੍ਹਾ ਦੇ ਵਿੱਚ ਇਹ ਬਣਿਆ ਹੈ। ਇਹਦਾ ਗਰਾਊਂਡ ਫਲੋਰ ਬਣ ਕੇ ਤਿਆਰ ਹੋ ਗਿਆ ਹੈ। ਗੁਰਦੇਵ ਦਾ ਕੁਝ ਸਮੇਂ ਉੱਥੇ ਵੀ ਅਸੀਂ ਲਿਆਂਗੇ, ਉਹ ਇਸ ਦਾ ਉਦਘਾਟਨ ਇਨੋਗਰੇਟ ਕਰਾਂਗੇ ਔਰ ਇਮੀਡੀਏਟਲੀ ਉਸ ਤੋਂ ਬਾਅਦ ਸਾਡੇ ਕੋਰਸਸ ਔਰ ਮੈਡੀਟੇਸ਼ਨ ਕੋਰਸਸ ਉੱਥੇ ਸਟਾਰਟ ਹੋ ਜਾਣਗੇ। ਮਾਰਚ ਦੇ ਵਿੱਚ ਕੁਝ ਮੈਡੀਟੇਸ਼ਨ ਕੋਰਸਸ ਵੀ ਸ਼ੁਰੂ ਹੋ ਰਹੇ, ਤਾਂ ਅਸੀਂ ਚਾਹਾਂਗੇ ਕਿ ਸਾਰੇ ਸ਼ਹਿਰ ਵਾਸੀ ਇਹਦਾ ਲਾਭ ਉਠਾਉਣ, ਉੱਥੇ ਆ ਕੇ ਮੈਡੀਟੇਸ਼ਨ ਕਰਨ, ਧਿਆਨ ਕਰਨ।
Thank you so much.
ਮੈਂ ਰਾਦਰ ਮੈਂ ਰਾਦਰ ਆਪਣੇ ਮੀਡੀਆ ਦੇ ਭਰਾਵਾਂ ਨੂੰ ਕਹਿਣਾ ਚਾਹੂੰਗਾ ਕਿ ਦੇਖੋ, ਮੈਂ ਸਟੇਟ ਮੀਡੀਆ ਦੇਖਦਾ, ਸਾਡੀ ਜਿਹੜੀ ਜੋਬ ਰਹਿੰਦੀ ਹੈ, ਸਾਡਾ ਜੋਬ ਰੋਲ ਰਹਿੰਦਾ ਹੈ, ਸਾਡੇ ਤੋਂ ਲੋਕ ਐਕਸਪੈਕਟ ਹੀ ਕਰਦੇ ਆ ਹਮੇਸ਼ਾ, ਹੈ ਨਾ, ਕਿ ਸਾਨੂੰ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾਈ ਜਾਏ। ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਇਸ ਪਲੇਟਫਾਰਮ ਤੋਂ ਕਹਿਣਾ ਚਾਹੂੰਗਾ ਕਿ ਜਿਸ ਤਰ੍ਹਾਂ ਸਾਡਾ ਮੈਡੀਟੇਸ਼ਨ ਸੈਂਟਰ ਤਿਆਰ ਹੋ ਰਿਹਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਚਾਹਾਂਗੇ ਕਿ ਤੁਸੀਂ ਸਾਰੇ ਭਰਾ ਆ ਕੇ ਸਾਡੇ ਉੱਥੇ ਇੱਕ ਵਾਰ ਮੈਡੀਟੇਸ਼ਨ ਦਾ ਐਕਸਪੀਰੀਅੰਸ ਕਰੋ। ਮੈਂ ਬੜੇ ਸਾਰੇ ਅਦਾਰਿਆਂ ਦੇ ਵਿੱਚ ਜਾ ਕੇ, ਜਿੰਨੇ ਵੀ ਲੀਡਿੰਗ ਨਿਊਜ਼ਪੇਪਰਸ ਨੇ, ਉੱਥੇ ਜਦੋਂ ਇਹ ਮੈਡੀਟੇਸ਼ਨ ਦੇ ਸ਼ਿਵਿਰ ਪੜ੍ਹਾਏ ਹੈ, ਮੈਂ ਦੇਖਿਆ ਉਹਨਾਂ ਦੀ ਪ੍ਰੋਡਕਟਿਵਿਟੀ ਵਧੀ ਹੈ, ਤੁਹਾਡੇ ਜਿਹੜੇ ਸਵਾਲ ਕਰਨ ਦੇ ਹੋਰ ਕ੍ਰੀਏਟੀਵਿਟੀ ਹੈ। ਸੇ ਦੇਖੋ, ਉਹੀ ਬੰਦਾ ਹੋਰ ਅੱਗੇ ਆ ਪਾਉਂਦਾ ਜਿਹੜਾ ਬਾਕੀਆਂ ਤੋਂ ਥੋੜਾ ਅੱਡ ਚੱਲਦਾ ਹੈ, ਹੈ ਨਾ? ਤਾਂ ਤੁਸੀਂ, ਮੈਂ ਕਹਾਂਗਾ, ਕਿਸੇ ਦਿਨ ਸੁਦਰਸ਼ਨ ਕ੍ਰਿਆ ਦਾ ਐਕਸਪੀਰੀਅੰਸ ਕਰੋ। ਸੋ ਤੁਸੀਂ ਆਓ, ਉਹ ਤੁਹਾਨੂੰ ਵੀ ਅੱਛਾ ਲੱਗੇਗਾ ਤੇ ਸਾਨੂੰ ਵੀ ਚੰਗਾ ਲੱਗੇਗਾ।
ਸਾਡੇ ਨਾਲ ਟੀਚਰ ਵੀ ਹੈ। ਆਰਟ ਆਫ ਲਿਵਿੰਗ ਦਾ ਜਿਹੜਾ ਪ੍ਰੋਸੈਸ ਹੈ, ਬਹੁਤ ਸਾਇੰਟੀਫਿਕ ਪ੍ਰੋਸੈਸ ਹੈ। ਸਾਡੇ ਸਟੇਟ ਦੇ ਕੋਆਰਡੀਨੇਟਰ ਹੈਗੇ, ਜਿਹੜੇ ਟੀਚਰਸ ਕੋਆਰਡੀਨੇਟਰ ਹੈ। ਆਰਟ ਆਫ ਲਿਵਿੰਗ ਦੇ ਵਿੱਚ ਟੀਚਰਸ ਹੁੰਦੇ ਆ ਜਿਹੜੇ ਕੋਰਸ ਪੜ੍ਹਾਉਂਦੇ ਆ, ਧਿਆਨ ਸਿਖਾਉਂਦੇ ਆ। ਤਾਂ ਮੈਂ ਚਾਹਾਂਗਾ ਦੋ ਦੋ ਸ਼ਬਦ, ਸੰਜੀਵ ਕਟਾਰੀਆ ਜੀ ਹੈ ਸਾਡੇ ਨਾਲ, ਫਰੀਦਕੋਟ ਤੋਂ ਜੁੜੇ, ਤੇ ਉਹ ਵੀ ਇਸ ਪ੍ਰੋਸੈਸ ਦੇ ਬਾਰੇ ਤੁਹਾਨੂੰ ਕੁਝ ਦੱਸਣ।
ਠੀਕ ਹੈ ਸੰਜੀਵ ਸਰ, ਇੱਕ ਪੋਸੀਬਲ ਹੈ ਤਾਂ ਜਿਹੜੇ ਕਿ ਕੋਰਸ ਕਿਹੜੇ ਕਿਹੜੇ ਹੈਗੇ, ਜਿਵੇਂ ਹੈਪੀਨੈਸ ਕੋਰਸ ਹੈ, ਸੁਦਰਸ਼ਨ ਕ੍ਰਿਆ ਸਾਧਨਾ ਵਾਸਤੇ, ਉਹ ਉਹਦੇ ਬਾਰੇ ਦੱਸੋ।
ਸਭ ਤੋਂ ਪਹਿਲਾਂ ਤਾਂ ਹੁੰਦਾ ਜੀ ਹੈਪੀਨੈਸ ਕੋਰਸ। ਜਦੋਂ ਅਸੀਂ ਹੈਪੀਨੈਸ ਕੋਰਸ ਕਰ ਲੈਂਦੇ ਹਾਂ ਤੇ ਸਾਨੂੰ ਇੱਕ ਪ੍ਰੈਕਟਿਸ ਕਰਨ ਵਾਸਤੇ ਕਿਹਾ ਜਾਂਦਾ ਹੈ, ਹਾਫ ਐਨ ਆਵਰ ਘਰ ਦੇ ਵਿੱਚ ਅਸੀਂ ਖੁਦ ਪ੍ਰੈਕਟਿਸ ਕਰ ਸਕਦੇ ਹਾਂ। ਪਹਿਲਾਂ ਸਾਨੂੰ ਪੰਜ ਜਾਂ ਛੇ ਦਿਨ ਲਗਾਉਣੇ ਪੈਂਦੇ ਆ ਉਹ ਹੈਪੀਨੈਸ ਕੋਰਸ ਕਰਨ ਵਾਸਤੇ। ਉਸ ਤੋਂ ਬਾਅਦ ਸਾਡੀ ਚੋਇਸ ਹੁੰਦੀ ਹੈ, ਨੈਕਸਟ ਲੈਵਲ ਦੇ ਕੋਰਸਿਸ ਹੁੰਦੇ ਨੇ, ਐਡਵਾਂਸ ਮੈਡੀਟੇਸ਼ਨ ਕੋਰਸ ਹੁੰਦਾ ਹੈ, ਦਿਵਿਆ ਸਮਾਜ ਦਾ ਨਿਰਮਾਣ ਹੁੰਦਾ ਹੈ, ਹੋਰ ਵੀ ਬਹੁਤ ਸਾਰੇ ਕੋਰਸਿਸ ਨੇ ਜਿਨ੍ਹਾਂ ਜਿਹੜੇ ਅਸੀਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਕੋਈ ਵੀ ਕੋਰਸ ਕਰਨ ਵਾਸਤੇ ਸੈਕਿੰਡ ਲੈਵਲ ਦਾ ਹੈਪੀਨੈਸ ਕੋਰਸ ਕਰਨਾ ਪੈਂਦਾ ਹੈ। ਉਹਦੇ ਨਾਲ ਜਦੋਂ ਅਸੀਂ ਡੇਲੀ ਪ੍ਰੈਕਟਿਸ ਕਰਦੇ ਹਾਂ ਤੇ ਸਾਡੀ ਲਾਈਫ ਦੇ ਵਿੱਚ ਬਹੁਤ ਸਾਰੇ ਬਦਲਾਅ ਆਉਂਦੇ ਨੇ, ਚੰਗੇ ਬਦਲਾਅ ਆਉਂਦੇ ਨੇ, ਜਿਹਦੇ ਨਾਲ ਸਾਡੀ ਕੰਮ ਕਰਨ ਦੀ ਕਪੈਸਿਟੀ ਵੱਧਦੀ ਹੈ, ਸਾਡਾ ਆਤਮ ਵਿਸ਼ਵਾਸ ਵੀ ਵੱਧਦਾ ਹੈ, ਸਾਡੀ ਬਿਮਾਰੀਆਂ ਲੜਨ ਦੀ ਸ਼ਕਤੀ ਵੀ ਵੱਧਦੀ ਹੈ। ਇਸ ਤੋਂ ਇਲਾਵਾ ਸਾਡਾ ਮੂਡ ਵੀ ਚੰਗਾ ਰਹਿੰਦਾ, ਲੋਕਾਂ ਨਾਲ ਰਿਲੇਸ਼ਨਸ਼ਿਪ ਵੀ ਵਧੀਆ ਹੁੰਦੀ ਹੈ, ਤਾਂ ਸਾਡੀ ਕਨਵਿੰਸਿੰਗ ਪਾਵਰ ਵੀ ਵੱਧਦੀ ਹੈ। ਮੇਰੇ ਕੋਲ ਸ਼ਬਦ ਹੀ ਨਹੀਂ ਹੈਗੇ ਇੰਨੇ ਫਾਇਦੇ ਹੁੰਦੇ ਉਹਦੇ। ਤਾਂ ਸਾਨੂੰ ਸਾਰਿਆਂ ਨੂੰ ਇਹ ਕੋਰਸ ਜ਼ਰੂਰ ਕਰਨਾ ਚਾਹੀਦਾ ਹੈ। ਜਿਵੇਂ ਦਿਵਾਂਸ਼ ਜੀ ਨੇ ਤੁਹਾਨੂੰ ਆਫਰ ਕੀਤੀ ਕਿ ਤੁਸੀਂ ਸਾਰੇ ਆਓ, ਇਸ ਸੁਦਰਸ਼ਨ ਕਿਰਿਆ ਦਾ, ਇਸ ਮੈਡੀਟੇਸ਼ਨ ਦਾ ਆ ਕੇ ਐਕਸਪੀਰੀਅੰਸ ਕਰੋ ਤੇ ਤੁਹਾਨੂੰ ਫਿਰ ਪਤਾ ਚੱਲੇਗਾ। ਕਈ ਵਾਰੀ ਗੱਲਾਂ ਕਰਨ ਨਾਲ ਓਨਾ ਨਹੀਂ ਪਤਾ ਚੱਲਦਾ, ਜਦੋਂ ਐਕਸਪੀਰੀਅੰਸ ਕਰਦੇ ਹਾਂ ਉਦੋਂ ਪਤਾ ਚੱਲਦਾ ਇਹਦਾ ਕੀ ਹੈਗਾ। ਤਾਂ ਅਸੀਂ ਬਠਿੰਡਾ ਵਾਸੀਆਂ ਨੂੰ ਮੇਰੇ ਵੱਲੋਂ ਵੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਵੀਹ ਤਰੀਕ ਨੂੰ ਸ਼ਾਮ ਨੂੰ ਪੰਜ ਤੋਂ ਅੱਠ ਜਿਹੜਾ ਸਟੇਡੀਅਮ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਹੈ, ਉਹਦੇ ਸਾਰੇ ਪਹੁੰਚੋ, ਆਪਣਾ ਕੀਮਤੀ ਸਮਾਂ ਕੱਢ ਕੇ। ਬਹੁਤ ਬਹੁਤ ਧੰਨਵਾਦ ਜੀ।
ਪਤਾ ਲੱਗ ਗਿਆ।